ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਪਗੜ੍ਹ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਭਦੌੜ ਦੇ ਨਾਲ ਹੈ। ਇੱਕ ਪਿੰਡ ਇਹਦੇ ਨੇੜੇ ਰਾਮਗੜ੍ਹ ਹੈ ਤੇ ਵੈਸੇ ਜਦੋਂ ਭਦੌੜ ਦਾ ਨਾਮ ਲੈਤਾ ਦੋਸਤੋ ਤਾਂ ਤੁਹਾਨੂੰ ਲੋਕੇਸ਼ਨ ਸਮਝ ਆ ਜਾਣੀ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਜੀ ਹੋਰੀ ਖੇਤੀਬਾੜੀ ਦਾ ਕੰਮ ਕਰਦੇ ਆ ਮੇਨ, ਪਰ ਜੇ ਪਸ਼ੂਆਂ ਵਾਲੇ ਪਾਸੇ ਦੇਖਦੇ ਆ ਫਿਰ ਇਹ ਲੱਗੂਗਾ ਵੀ ਪਸ਼ੂਆਂ ਦਾ ਕੰਮ ਵੀ ਜਿਵੇਂ ਖਾਸ ਸ਼ੌਂਕ ਨਾਲ ਬਾਈ ਹੋਰੀ ਕਰ ਰਹੇ ਆ। ਘਰੇ ਇਹ ਮੱਝਾਂ ਤੇ ਗਾਵਾਂ ਰੱਖੀਆਂ ਹੋਈਆਂ। ਸਾਹਮਣੇ ਇੱਕ ਮੱਝ ਦੇਖ ਲਓ, ਇਹ ਸ਼ੁਰੂ 'ਚ ਇਸ ਕਰਕੇ ਦਿਖਾਈ ਹੈ ਵੀ ਜਿਹੜੀ ਅੱਜ ਇਹਨਾਂ ਨੇ ਝੋਟੀ ਵਿਕਾਊ ਕੀਤੀ ਹੈ ਉਹ ਇਸ ਮੱਝ ਦੀ ਧੀ ਹੈ। ਡਿਟੇਲ ਮੱਝ ਬਾਰੇ ਵੀ ਪੁੱਛਾਂਗੇ, ਪਰ ਜਿਹੜੀ ਝੋਟੀ ਇਹ ਆਪਣੇ ਆਪ 'ਚ ਹੀ ਬੜੀ ਖਾਸ ਹੈ। ਬਹੁਤ ਸੋਹਣਾ ਇਹਦਾ ਢਾਂਚਾ, ਜਿੰਨਾ ਸੋਹਣਾ ਇਹਦਾ ਸਟਰਕਚਰ ਹੈ ਤੇ ਥਣ ਦਾ ਸਾਈਜ਼ ਵੀ ਓਨਾ ਹੀ ਜ਼ਬਰਦਸਤ ਦਿਸਦਾ ਹੈ। ਚੰਗੇ ਦੁੱਧ ਵਾਲੀ ਝੋਟੀ ਤੁਹਾਨੂੰ ਦਿਖਾਉਣ ਲੱਗਾ, ਇੱਕ ਨਾਮੀ ਬੁੱਲ ਦੀ ਧੀ ਹੈ। ਆਓ ਇਹਦੀ ਡਿਟੇਲ ਪੁੱਛੀਏ, ਫਿਰ ਤੋਰ ਕੇ ਦਿਖਾਵਾਂਗੇ। ਪਸੰਦ ਜਿਹਨੂੰ ਆਜੂ ਤਸੱਲੀ ਫੁੱਲ ਕਰ ਲਿਓ, ਨੰਬਰ ਸਕਰੀਨ ਉੱਤੇ ਲਾ ਦੂੰਗਾ, ਉਸ ਤੇ ਤੁਸੀਂ ਕਾਲ ਕਰਨੀ ਹੈ। ਆਓ ਬਾਈ ਤੋਂ ਇਹਦੀ ਇਨਫੋਰਮੇਸ਼ਨ ਲੈਣੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦੀ ਬਾਈ।
ਨਾਮ ਬਾਈ ਗੁਰਸੇਵਕ ਸਿੰਘ ਜੀ।
ਬਾਈ ਜੀ ਹੋਰੀ ਨਾਲ ਖੜੇ, ਇਹਨਾਂ ਦਾ ਨਾਮ?
ਸੇਵਕ ਸਿੰਘ ਹੈ ਜੀ।
ਸੇਵਕ ਸਿੰਘ।
ਇਹਨਾਂ ਦਾ ਨਾਮ ਸੇਵਕ ਸਿੰਘ, ਤੁਹਾਡਾ ਨਾਮ ਗੁਰਸੇਵਕ ਸਿੰਘ।
ਹਾਂਜੀ।
ਲਿਹਾਜ਼ ਵੀ ਮੇਰੇ ਖਿਆਲ ਚ ਨਾਮਾਂ ਵਾਂਗੂ ਫੁੱਲ ਹੀ ਹੈ ਨਾ?
ਫੁੱਲ ਹੀ ਆ ਜੀ ਭਰਾ ਲਿਆ ਜੀ।
ਠੀਕ ਹੈ। ਅੱਛਾ ਗੁਰਸੇਵਕ ਬਾਈ, ਤੇਰੇ ਤੋਂ ਥੋੜੀ ਜਾਣਕਾਰੀ ਲਵਾਂਗਾ। ਝੋਟੀ ਕਿੰਨਵਾਂ ਸੂਆ ਸੂਪੀ?
ਪਲੂਣ ਕੱਟੀ ਆ ਬਾਈ, ਛੇ ਦੰਦ ਦਾ ਮੂੰਹ ਜੀ।
ਪਹਿਲਾ ਸੂਆ, 6 ਦੰਦ।
ਛੇ ਦੰਦ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹ ਅੱਜ 1 ਤਰੀਕ ਦੀ ਸੂਈ ਹੋਈ, ਸਵੇਰ 1 ਵਜੇ ਸੂਈ ਸੀ 1 ਤਰੀਕ ਨੂੰ। ਵੀਡੀਓ ਵਾੜੀ ਆਪਣੇ ਕੋਲ ਹੈਗੀ ਆ ਸਾਰੀ ਜੀ।
1 ਤਰੀਕ ਨੂੰ ਸਵੇਰ ਸੂਈ ਹੈ।
ਹਾਂਜੀ।
ਤੇ ਅੱਜ ਤਰੀਕ 7 ਹੈ।
7 ਆ ਜੀ। 7 ਆ ਜੀ।
7 ਦਿਨ ਹੀ ਹੋ ਗਏ ਮੰਨ ਲਈਏ ਆਪਾਂ ਸੂਈ ਨੂੰ, ਹਨਾ? ਅੱਜ ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਜਿਹੜਾ ਮੌਕੇ ਵਾਲਾ ਹਾਜ਼ਰ ਆ ਜੀ, 12.5 ਤੋਂ 13 ਕਿਲੋ ਕਿਲੋਆਂ ਚ ਹਾਜ਼ਰ ਆ ਜੀ ਹੁਣ।
ਮਤਲਬ ਕੰਡੇ ਤੋਲ ਵਾਲਾ 13 ਕਿਲੋ ਵਾਂਗੂ ਦੁੱਧ ਇਸ ਟਾਈਮ ਹਾਜ਼ਰ ਆ, 7 ਦਿਨਾਂ ਦੀ ਸੂਈ ਥੱਲੇ।
ਸੱਤਾਂ ਸੂਈ ਥੱਲੇ।
ਅੱਛਾ, ਇਹਦੀ ਮਾਂ ਆਪਣੇ ਕੋਲ ਖੜੀ ਹੈ ਬਾਈ, ਮੈਂ ਵੀਡੀਓ ਦੀ ਸ਼ੁਰੂ ਚ ਦਿਖਾਤੀ ਸੀ।
ਹਾਂਜੀ।
ਉਹ ਮੱਝ ਕਿਹੜੇ ਬੁੱਲ ਦੀ ਹੈ ਤੇ ਕਿੰਨਾ ਦੁੱਧ?
ਉਹ ਯੁਵਰਾਜ ਵਨ ਦੀ ਹੈ ਜੀ।
ਯੁਵਰਾਜ ਵਨ ਦੀ, ਯੋਗਰਾਜ ਜਿਹਨੂੰ ਕਹਿ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ।
ਦੁੱਧ ਉਹਦਾ ਬਾਈ ਕਿੰਨਾ?
ਉਹਨਾਂ ਦੇ 20 ਕਿਲੋ ਤਿਆਰ ਹੁੰਦਾ ਜਮਾ ਜੀ।
20 ਕਿਲੋ ਦੁੱਧ ਉਹ ਦਿੰਦੀ ਆ ਪੀਕ ਲੈਵਲ।
ਹਾਂਜੀ ਹਾਂਜੀ।
ਪੀਕ ਲੈਵਲ।
ਅੱਛਾ, ਇਹ ਝੋਟੀ ਕਿਹੜੇ ਬੁੱਲ ਦੀ ਆ ਗਈ?
ਇਹ ਮੋਦੀ ਦੀ ਹੈ ਜੀ।
LDF ਵਾਲੇ ਲక్ష్ਮੀ ਡੇਅਰੀ ਫਾਰਮ ਵਾਲੇ ਮੋਦੀ ਬੁੱਲ ਦੀ ਹੈ।
ਹਾਂਜੀ ਹਾਂਜੀ।
ਅੱਗੇ ਬੱਚਾ ਕੀ ਦਿੱਤਾ ਇਹਨੇ?
ਇਹ ਥੇ ਮਘੇਰੀਆਂ ਵਾਲੇ ਜੀ ਸਮਰਾਟ ਬੁੱਲ ਆ ਜੀ, ਉਹਦੀ ਕੱਟੀ ਹੈ ਜੀ।
ਅੱਛਾ, ਮੈਂ ਵੇਖ ਰਿਹਾ ਵੀ ਮੱਝ ਵੀ ਜੈਡ ਬਲੈਕ ਹੀ ਦਿੰਦੀ ਹੈ, ਝੋਟੀ ਵੀ ਜੈਡ ਬਲੈਕ ਹੈ। ਗੁਰਸੇਵਕ ਬਾਈ, ਇਹਦੀ ਮਾੜੀ ਜੀ ਪੂਛ ਦਿਖਾ ਦੀ ਦੋਸਤੋ, ਥੋੜੀ ਪੂਛ ਹੇਠੋਂ ਵਾਈਟ ਹੈ ਪਰ ਚੰਗੇ ਬੁੱਲ ਦੀ ਧੀ ਹੈ। ਤੋਰ ਦਈਏ ਬਾਈ ਝੋਟੀ। ਅੱਛਾ ਗੁਰਸੇਵਕ ਬਾਈ, ਕੀ ਡਿਮਾਂਡ ਕਰਦੇ ਹੋ ਇਹਦੀ?
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਫੋਨ ਤੇ ਹੋਊਗਾ?
ਫੋਨ ਤੇ ਕਰ ਲਾਂਗੇ, ਜਿਹੜੇ ਵੀਰ ਨੇ ਮੰਨ ਲਓ ਵੀ ਵਧੀਆ ਪੈਸੇ ਇਨਵੈਸਟ ਕਰਨੇ, ਉਹੀ ਵੀਰ ਫੋਨ ਲਾਵੇ ਜੀ ਆਪਾਂ।
ਓਕੇ, ਸੋ ਦੋਸਤੋ ਰੇਟ ਫੋਨ ਤੇ ਹੈ, ਬਿਨਾਂ ਸ਼ੱਕ ਇੱਕ ਚੰਗੀ ਮੱਝ ਹੈ ਤਾਂ ਚੰਗੀ ਕੀਮਤ ਤੇ ਮਿਲੂਗੀ। ਰੇਟ ਫੋਨ ਤੇ ਹੈ, ਜੈਡ ਬਲੈਕ ਹੈ, ਬੜਾ ਵੱਡਾ ਢਾਂਚਾ ਹੈ ਤੇ ਮੋਦੀ ਬੁੱਲ ਦਾ ਨਾਂ ਤੁਸੀਂ ਸੁਣਿਆ ਦੇਖਿਆ, ਬੁੱਲ ਉਹ ਕਿੱਡੇ ਕੁ ਢਾਂਚੇ ਦਾ ਉਹ ਵੀ ਤੁਹਾਨੂੰ ਪਤਾ ਹੈ। ਥਣ ਸੋਹਣੇ ਆ, ਹਵਾਨਾ ਚੰਗਾ, ਮਾਂ ਇਹਦੇ ਚੰਗੇ ਦੁੱਧ ਵਾਲੀ ਹੈ।
ਦੁੱਧ ਇਹਨੇ ਚੰਗਾ ਹੀ ਦੇਣਾ, 13 ਕਿਲੋ ਦੁੱਧ ਸੱਤਵੇਂ ਦਿਨ ਹਾਜ਼ਰ ਹੈ। ਕੁਆਲਿਟੀ ਵਾਲਾ ਹਵਾਨਾ ਦੋਸਤੋ ਤੇ ਵੱਡੀ ਕਰਮਾਂ ਵਾਲੀ ਬਹੁਤ ਹੈ। ਬਾਈ ਫੇਰ ਮੋੜਾਂਗੇ ਇੱਕ ਵਾਰ। ਥੱਲੇ ਦੋਸਤੋ ਫਰਸ਼ ਆ ਬਾਈ ਕੋਲ, ਉਹ ਦਿੱਕਤ ਹੈ, ਪਸ਼ੂ ਥੋੜਾ ਜਿਹਾ ਸਲਿੱਪ ਕਰਦਾ ਤੁਰਦਾ, ਕਿਉਂਕਿ ਪੱਕੀ ਫਰਸ਼ ਸਾਰੇ ਪਸ਼ੂਆਂ ਵਾਸਤੇ ਹੀ ਹੈ। ਜ਼ਿਆਦਾ ਤੋਰਦੇ ਨਹੀਂ ਹੋਣੇ ਇੱਥੇ, ਕਿਉਂਕਿ ਬੰਨ੍ਹ ਕੇ ਰੱਖੇ ਜਾ ਸਕਦੇ ਆ ਪੱਕੇ ਥਾਂ ਤੇ, ਪਸ਼ੂ ਤੁਰਦਿਆਂ ਸੱਟ ਫੇਟ ਖਾ ਲੈਂਦੇ ਆ। ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਚੰਗਾ ਹੈ। ਸੋ ਇਹ ਮੋਦੀ ਬੁੱਲ ਦੀ ਧੀ ਦੋਸਤੋ ਵਿਕਰੀ ਵਾਸਤੇ ਹੈ ਬਾਈ ਕੋਲ। ਨੰਬਰ ਜਿਹੜਾ ਉਹ ਦੋਸਤੋ ਮੈਂ ਸਕਰੀਨ ਉੱਤੇ ਚਲਾ ਦੇਣਾ, ਇਸ ਤੇ ਤੁਸੀਂ ਕਾਲ ਕਰੋਗੇ। ਹਵਾਨਾ ਬਹੁਤ ਸੋਹਣਾ ਇਸ ਝੋਟੀ ਦਾ, ਥੱਲੇ ਉਹ ਸਲਿੱਪਰੀ ਹੈ ਫਰਸ਼, ਮੈਂ ਪਹਿਲਾਂ ਹੀ ਦੱਸਿਆ ਸੀ, ਤਾਂ ਹੀ ਬਹੁਤਾ ਤੋਰਦੇ ਨਹੀਂਗੇ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਦਿਖਾਉਣਾ ਸੀ ਤੇ ਤੁਸੀਂ ਇਸ ਝੋਟੀ ਨੂੰ ਖਰੀਦ ਸਕਦੇ ਹੋ ਜਿਹਨੂੰ ਜੱਚਦੀ ਹੈ। ਹਾਈਟ ਫੁੱਲ ਆ ਦੋਸਤੋ, ਬਾਈ ਨਾਲ ਖੜਾ ਤਾਂ ਵੀ ਪਤਾ ਲੱਗਦਾ ਹੈ, ਹਵਾਨਾ ਚੰਗਾ ਹੈ, ਪੁੜਿਆਂ ਦੀ ਚੌੜਾਈ ਫੁੱਲ ਹੈ, ਖੁੱਲੀ ਡੁੱਲੀ ਹੈ। ਤੇ ਇਹਦੀ ਮਾਂ ਵੀ ਤੁਹਾਨੂੰ ਦਿਖਾ ਦਿਆਂ ਸਾਹਮਣੇ, ਇਸ ਮੱਝ ਦੀ ਇਹ ਧੀ ਹੈ। ਇਹ ਯੋਗਰਾਜ 1 ਜਿਹੜਾ ਬੁੱਲ ਦੋਸਤੋ ਉਹਦੀ ਇਹ ਮੱਝ ਆਪ ਹੈ ਤੇ ਅੱਗੇ ਝੋਟੀ ਜਿਹੜੀ ਉਹ ਮੋਦੀ ਦੀ ਹੈ। ਬਾਈ ਪੂਛ ਫੜੀ ਮਾੜੀ, ਸੋ ਫੇਰ ਦਿਖਾਵਾਂ ਤੁਹਾਨੂੰ ਇਹਦਾ ਹਵਾਨਾ ਥੋੜਾ। 7 ਕੁ ਦਿਨਾਂ ਦੀ ਸੂਈ ਝੋਟੀ ਦੋਸਤੋ, ਕਮਾਲ ਦੀ ਤਿਆਰ ਹੋਈ ਵੀ ਹੈ ਕਰਮਾਂ ਵਾਲੀ।
ਚਵਾਈ ਚੁਈ ਐਨ ਇੱਕ ਨੰਬਰ ਆ ਜੀ, ਪੂਰੀ ਵਧੀਆ ਪੋਲੀ ਚਵਾਈ ਮੋਟੀ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ।
ਠੀਕ ਹੈ, ਚਵਾਈ ਇੱਕ ਨੰਬਰ ਹੈ। ਥਣ ਦੇਖੋ, ਕੱਲਾ ਕੱਲਾ ਥਣ, ਸਿੰਗ ਇਹਦੇ ਦੇਖ ਸਕਦੇ ਹੋ ਤੁਸੀਂ ਤੇ ਇਹ ਨਾਲ ਇਹਦੇ ਕੱਟੀ। ਸੋ ਚੰਗੇ ਬੱਚੇ ਵਾਲੀ ਇੱਕ ਪ੍ਰੋਪਰ ਰਿਕਾਰਡ ਵਾਲੀ ਝੋਟੀ ਅੱਜ ਤੁਹਾਨੂੰ ਦਿਖਾਈ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।